ਹਾਂਜੀ ਯਾਰ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਅੱਜ ਵਾਹਵਾ ਦਿਨਾਂ ਬਾਅਦ ਬਲੌਗ ਕਰਤੇ ਆਪਾਂ ਸ਼ੁਰੂ। ਇੱਧਰ ਨੁੰਨਾ ਬਈ ਆਇਆ ਵਿਆ ਤੇ ਆ ਆਪਣੀ ਭਤੀਜੀ ਆ। ਕਿਵੇਂ ਆ ਓਏ? ਹਾਂ, ਆ kabootar ਕਿੱਥੇ ਆ? kabootar ਕਿੱਥੇ ਆਪਣਾ ਹੈ ਉਹ? ਤੇ ਆਹ ਕਬੂਤਰੀ ਬਾਈ ਦੇਖ ਲਓ, ਖੱਟੀਆਂ ਅੱਖਾਂ ਦੀ, ਇਹ ਅੱਜ ਨੁੰਨੇ ਨੂੰ ਦੇ ਦੇਣੀ ਆ ਆਪਾਂ, ਗਿਫਟ ਕਰ ਦੇਣੀ, ਠੀਕ ਹੈ ਜੀ। ਬਾਕੀ ਵੀ ਤੁਹਾਨੂੰ kabootar ਸਾਰੇ ਦਿਖਾਉਨੇ ਆ। ਆਹ ਕੋਲੇ ਹੀ ਆ। ਹਾਂ, ਇੱਕ ਯਾਰ ਪਤਾ ਨਹੀਂ ਬਾਈ ਇਹ ਕਿਹੜੀ ਭਾਸ਼ਾ ਬੋਲਦੀ, ਸਾਨੂੰ ਸਮਝ ਨਹੀਂ ਲੱਗਦੀ।
ਦੂਜੀ ਆ ਸਾਊਥ ਅਫਰੀਕਾ ਵਾਲੀ। ਖੁਸ਼ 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 ਖੁਸ਼।
ਕੀ ਕਹਿਣਾ ਉਹ? ਕੀ ਕਹਿਣਾ ਕਾਕਾ? ਕਾਕਾ ਦੂਜਾ ਆਪਣਾ ਥੱਲੇ ਆ। ਆਹ ਦੇਖੋ ਬਾਈ kabootar. ਹਾਂ, ਕਿਤੇ kabootar ਕਿੱਥੇ ਆ? ਲੈਣੇ kabootar ਹੈ? ਬੁਲਾ ਬੁਲਾ ਇਹਨਾਂ ਨੂੰ, ਆਇਓ। ਬੁਸ਼ਕਰ ਵੀ ਮਾਰਦੀ ਬਾਈ ਇਹ, ਦੇਖਿਓ ਉਧਰ। ਐਂ ਕਰਦੇ, ਬੁਲਾ ਇਹਨਾਂ ਨੂੰ। ਆਹ ਦੇਖੋ ਬਾਈ ਵੱਡੀਆਂ ਕਬੂਤਰਾਂ, ਇਹਨਾਂ ਨੇ ਇੱਕ ਇੱਥੇ ਆਂਡਾ ਧਰਿਆ, ਛੱਡ ਦਿੰਨੇ ਆ ਇਹ। ਤੇ ਬਾਕੀ ਆ ਪੱਠੇ ਆਪਾਂ ਖਿੱਚਦੇ ਸੀ, ਜਗਰੂਪ ਬਾਈ ਆ ਕੇ ਖਿੱਚ ਗਿਆ ਸੀ ਹਨਾ। ਆਪਾਂ ਤਾਂ ਰਹੇ ਆ ਬੀਜੀ। ਇੱਕ ਉਹ ਰਿਹਾ, ਆ ਰਿਹਾ ਕਬੂਤਰੀ, ਆ ਰਿਹਾ ਪੱਠਾ, ਇਹਨੂੰ ਵੀ ਅੱਜ ਖੁੱਲਾ ਛੱਡਦੇ ਆ। ਤੇ ਇੱਕ ਉਹ ਬੈਠਾ ਆ ਰਹੇ ਕੁਛ ਲਾਲ ਗਿੱਚੀ ਵਾਲਾ, ਆਹ ਦੇਖੋ, ਆਹ ਕੀ ਬਣ ਗਿਆ ਲੈ। ਇੱਕ ਇੱਧਰ, ਇੱਕ ਆ ਬੈਠੀ ਵੱਡੀ ਕਬੂਤਰੀ ਆਪਣੀ, ਕੁਛ ਆ ਰਹੇ। ਕੁੱਜੀ ਕੱਢ ਕੇ ਨਾਲੇ ਬਾਹਰ। ਉਹ ਮਾਣਾ ਝੱਟਣਾ ਬ੍ਰਾਂਡ ਕੋਈ ਪਾਏ। ਲੈ ਇਹਨੂੰ ਛੱਡ ਦਿੰਨੇ ਆ ਬਾਈ। ਚੱਕ ਬਾਈ, ਚਿੱਟੀਆਂ ਅੱਖਾਂ ਦਾ ਲਾਲ ਚੀਨਾ। ਉੱਡ ਗਏ ਨੇ, ਆਉਣਾ ਨਹੀਂ।
ਉੱਡ ਗਿਆ ਤਾਂ ਉੱਡ ਗਿਆ, ਕਹਦੇ ਵੀ ਉੱਡ ਗਿਆ ਤਾਂ ਉੱਡ ਗਿਆ।
ਹਾਂ ਬਾਈ ਨੇ
ਨਹੀਂ ਯਾਰ, ਫਿਰ ਬਾਈ ਦਾ ਜਾਲ ਦਾ ਪੱਕਾ ਯਾਰ।
ਬੈਠਾ ਰਹਿ। ਉਹ ਬੱਲੇ,
ਮੈਂ ਕਹਿੰਦਾ ਨਾਲ ਇਹਨੂੰ ਹੱਥ ਤੇ ਲਈਏ।
ਇਹ ਲੱਗਣਾ ਹੀ ਨਹੀਂ, ਵੱਡਾ ਹੀ ਬੜਾ ਹੋਇਆ ਬੈਠਾ। ਇਧਰ ਆ ਓਏ, ਇੱਧਰ ਆਇਆ ਭਰਾਵਾ।
ਬੈਠਾ ਰਹਿਣ ਦੇ, ਬੈਠਾ ਰਹਿਣ ਦੇ।
ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ।
ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਚਲੋ ਜੀ, ਇਹਨੂੰ ਧੁੱਪ ਸੇਕ ਲੈਂਦੇ ਆ ਬਾਈ। ਤੇ ਲਓ ਜੀ, ਨੰਨੇ ਲੈ ਜਾ ਬਾਈ ਕਬੂਤਰੀ, ਤੇ ਕਾਕਾ ਸਾਡਾ ਮੋੜ ਜਾ। ਆ ਜਾ
ਕਾਕਣ ਦਾ ਨਾਲ ਲੈ ਗਿਆ।
ਆ ਜਾ ਓਏ, ਆ ਜਾ ਯਾਰ।
ਜਾ ਹੁਣ।
ਇਹ ਆ ਜਾ, ਆ ਜਾ ਵੀ, ਆ ਜਾ ਵੀ, ਆ ਜਾ ਵੀ। ਫੜ ਲਾ,
ਕੈਂਚੀ ਲੱਗੀ ਹੈ ਨਾ?
ਦੇਖ ਲਾ ਧਿਆਨ ਨਾਲ।
ਮੇਰੇ ਖਿਆਲ ਚ ਲੱਗੀ ਲੱਗੀ ਆ ਬਸ ਠੀਕ। ਉੱਧਰਲੇ ਘੋਰਨ ਵਾਲੇ ਖੁੱਡੇ ਛੱਡ ਦਿੰਦੇ। ਕੀ ਪਤਾ ਕੁੰਡੀ ਕਿੱਥੇ ਡਾਉਣੀ ਪੈ ਜਵੇ।
ਹਾਂ, ਤੇ ਇੱਕ ਵਾਰੀ ਦਿਖਾ ਦੀ ਚੰਗੀ ਤਰ੍ਹਾਂ ਕਬੂਤਰੀ।
ਅੱਛਾ ਉੱਥੇ ਮੜੀ ਆ ਜਾਵੇ। ਆਲ ਵੇ ਦੂਜਾ ਸਿੱਖੇ ਸਹੀ ਗਿੱਜਿਆ ਕੱਢ ਦੇਣੀ ਹੋਵੇ।
ਹਾਂ, ਪਾਪੇ ਨੇ ਤੇ ਬਾਹਰ ਨਹੀਂ ਕੱਢੇ। ਹਾਂ ਲੈਣਾ ਕਬੂਤਰ ਕਿੱਥੇ ਆਪਣੇ? ਕਬੂਤਰ ਕਿੱਥੇ ਆਪਣੇ? ਹੈਂ,
ਵੇਖ ਕਿੱਥੇ ਭੇਜ ਦੇ।
ਬਾਏ ਮਾਰ ਦੇ, ਬਾਏ ਮਾਰ ਦੇ। ਆ ਬੈਠਾ, ਆ ਬੈਠਾ, ਆ ਵੀਰੇ। ਲਓ ਬਾਈ, ਨਵੀਂ ਛਤਰੀ ਦਾ ਮਹੂਰਤ ਕਰਤਾ ਆਪਾਂ ਤੇ ਲਾਲ ਸਰੀ ਉੱਤੇ ਬੰਨਤੀ ਆ। ਹੁਣ ਪੱਠਾ ਬਿਠਾਉਣੇ ਇੱਧਰ। ਚੱਲ ਪੱਠੇ ਇੱਧਰ, ਚੱਲ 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 ਜਾ, ਚੱਲ ਜਾ, ਚੱਲ ਜਾ, ਚੱਲ ਜਾ, ਭੱਜ ਸ਼ੀਰਵਾਨ। ਇਹਨੂੰ ਯਾਰ ਚੱਕ ਕੇ ਬਿਠਾਉਣਾ ਪੈਣਾ। ਲਓ ਵੀ ਬਾਈ, ਛਤਰੀ ਲਾਤੀ ਆ ਤੇ ਬੱਚਾ ਆਪਣਾ ਉਹ ਬਹਿ ਗਿਆ ਟੈਂਕੀ ਤੇ ਆਦੇ ਬੈਠਾ ਸਾਹਮਣੇ। ਲਾਲ ਸਰੀ ਉੱਪਰ ਬੰਨਤੀ ਸੀ, ਆਪੇ ਆ ਜਾਊਗਾ ਇਹ, ਉਡੀਕ ਕਰਦੇ ਆ ਇਹਦੀ। ਤੇ ਫਿਰ ਵੇਖਦੇ ਆ ਭਾਪੇ ਕੋਲੇ ਚੱਲਦੇ, ਨਾਲੇ ਉਹਦੇ ਲਈ ਬੱਚੇ ਬੱਚੇ ਜੇ ਬਾਹਰ ਕੱਢਦੇ ਆ। ਹਾਂ ਹਾਂ ਹਾਂ, ਕੀ ਆ? ਬਾਕੀ ਤੁਹਾਨੂੰ ਮੁਰਗੇ ਵੀ ਥੱਲੇ ਚੱਲ ਕੇ ਦਿਖਾਉਣਾ ਮੈਂ। ਆਹ ਦੇਖੋ ਬਾਈ ਆਪਣੇ ਮੁਰਗੇ। ਆਹ ਨਾ ਇੱਕ ਮੁਰਗੀ ਇੱਥੇ ਬੈਠੀ ਸੀ ਅੱਗੇ ਰੇਤੇ ਤੇ, ਤੁਹਾਨੂੰ ਜਗ੍ਹਾ ਦਿਖਾਉਂਦੇ ਆ। ਇਹ ਆ ਬਈ, ਇੱਥੇ ਇੰਨੀ ਕੁ ਜਗ੍ਹਾ ਗੋਲ ਕੀਤੀ ਨਾ, ਇੱਥੇ ਬੈਠੀ ਸੀਗੀ, ਅਸੀਂ ਕਿਹਾ ਆਂਡਾ ਦੇਊਗੀ। ਬਾਕੀ ਅੰਦਰ ਵੀ ਦੇਖ ਲੈਂਦੇ ਆਪਾਂ। ਨਹੀਂ, ਕੋਈ ਨਹੀਂ ਆਂਡਾ। ਉਹ ਦਿਓ ਆਂਡਾ, ਦੇ ਦਿਓ, ਦੇ ਦਿਓ, ਦੇ ਦਿਓ ਆਂਡਾ। ਆਂਡਾ ਦੇ ਦੇ ਯਾਰ ਬਾਈ। ਬਾਈ ਸਾਰੇ ਚੈਂਪੀਅਨ ਇੱਥੇ ਛੱਤ ਤੇ ਆ ਗਏ। ਇਧਰੋਂ ਪਾਪਾ, ਇਧਰੋਂ ਜਰੂਬ ਬਾਈ, ਇਧਰ ਨੁੰਨਾ ਪਾਕਿਸਤਾਨੀ, ਇਧਰ ਹੈਪੀ।
ਚਾਹ ਮੰਗਾ ਫੇਰ ਗੱਲ ਬਣੂ, ਨਹੀਂ ਮੈਂ ਥੱਲੇ ਪਾਕਿਸਤਾਨੀ ਬੰਦਾ ਹੈ।
ਹਾਂ
ਚਾਹ ਮੰਗਾ ਫੇਰ ਗੱਲ ਬਣੂ।
ਲੈ ਮੈਂ ਮੈਸਤਰੀ ਨੂੰ ਚਾਹ ਨਹੀਂ ਪਿਆਈ ਕਿਤੇ ਆਪਾਂ।
ਚਾਹ ਮੰਗਾ ਇਹਨੂੰ ਕਹੋ।
ਚਾਹ ਕਹਿੰਦਾ, ਦੇਖ ਲੈ, ਕਹਿੰਦਾ ਚਾਹ ਪਿਆ।
ਮੰਗਾ ਯਾਰ, ਹੁਣ ਚਾਹ ਪੀਣੀ ਯਾਰ।
ਲਓ ਬਾਈ, ਅੱਧੇ ਪੱਠਿਆਂ ਦੀ ਤਾਂ ਕਰਤੀ ਪੱਟ ਪਟਾਈ ਤੇ ਆਹ ਰਹਿੰਦੇ ਸੀ ਤਿੰਨ ਚਾਰ। ਇੱਕ ਨੁੰਨੇ ਤੋਂ ਮੰਗਾਇਆ ਆਹ ਕਾਲਸਰਾ, ਇਹਦੇ ਖੰਭ ਖਾਈਦੇ ਆ ਇਹਦੇ।
ਲੈ ਆਹ ਕਿਹੜਾ ਗਾਣਾ ਲਾਇਆ? ਨੂੰ।
ਚਲੋ ਜੀ, ਆ ਜਾਂਦਾ ਅੰਦਰ ਚੋਬਰ ਬਾਈ। ਇਹ ਹੱਥ ਕਬੂਤਰ ਇਹਨੂੰ ਥੱਲੇ ਲੈ ਕੇ ਜਾਣਾ ਪੈਣਾ।
ਕੀ ਕਹਿੰਦਾ ਸੀ ਪਾਪਾ ਤੈਨੂੰ?
ਲਓ ਜੀ, ਦੋ ਪੱਠੇ ਹੋਰ ਆ ਗਏ। ਆ ਜਾ ਆ ਜਾ, ਜਾਲ ਚ ਪਾ ਦੇ।
ਉਹਨੇ ਕਿਹੜਾ ਤੁਰ ਕੇ ਆਉਣਾ, ਲੈ ਕੇ ਆਉਣਾ ਪੈਣਾ ਉਹਨੂੰ।
ਲੋਇਆ ਨਹੀਂ ਸੀ, ਚੱਲ ਕੋਈ ਨਹੀਂ, ਦੇ ਜੀ ਕੰਮ।
ਫੜੀ ਦੁਬਾਰਾ ਕਰ ਲੈ ਅੱਗੇ।
ਬਸ ਹੋ ਗਈ।
ਆਹੋ, ਇੱਕ ਛੱਡ ਦੇ ਇਹਨੂੰ।
ਉਹ ਕੋਠੀਆਂ ਵਾਲਾ ਤਾਂ ਬਾਹਰ ਹੀ ਰੱਖ।
ਕਾਪੀਰਾਈਟ ਇੱਧਰ ਨਾ
ਕੱਟੇ ਸੀਗੇ
ਕੱਟੇ ਸੀਗੇ,
ਤੇ ਪੱਟੇ ਸੀਗੇ।
ਪੱਟੇ ਵੀ ਸੀ, ਕੱਟੇ ਵੀ ਸੀ,
ਕਿਉਂ ਮੈਂ ਕੀ ਕਹਤਾ
ਆਹੀ ਰਹਿ ਗਏ ਦੋ।
ਕੇ ਤਾਰ ਚੱਕ ਕੇ ਤਾਰ ਰੱਖ
ਦੇਖ ਲੈ, ਦਿਖਾ ਬੱਚਾ ਕਿੱਥੇ ਆ।
ਵੇਖਿਆ
ਕਿਉਂ ਉਹਨਾਂ ਦੇ ਬੱਚੇ ਦੋ ਉਹਦੇ ਹੈ ਨਹੀਂ, ਉਹਦੇ ਇੱਕ ਸੀ।
ਇੱਕ ਮਿੰਟ ਰੁਕ, ਇਹਦਾ ਇੱਕ ਸੀਗਾ
ਧਿਆਨ ਨਾਲ ਬਾਈ, ਬਾਰੀ ਬੁਰੀ ਲਾ ਦੋ।
ਦੋ ਸੀਗੇ,
ਪਾਓ ਇਹਦੇ ਜੁੰਮੇ ਬੱਚਾ ਪਾਓ ਯਾਰ, ਲਿਆ ਕੇ ਦੇ ਜਿੱਥੋਂ ਮਰਜੀ ਬੱਚਾ,
ਦੋ ਸੀ, ਮੈਂ ਆਪ ਜਾ ਪਾਪਾ ਇੱਕ ਸੀ, ਜਾ ਯਾਰ ਉਹਦੇ ਥੱਲੇ ਰੱਖਤਾ।
ਜਿੱਥੋਂ ਮਰਜੀ ਲਿਆ ਕੇ ਦਿਓ ਬੱਚਾ ਯਾਰ।
ਮੈਂ ਇੱਕ ਆ ਸੀਗਾ, ਜਾ ਯਾਰ।
ਉਹਦਾ ਇਹਨੂੰ ਮੈਂ ਦੱਸਿਆ ਕਰਕੇ ਥੋੜਾ ਇਹਨੂੰ ਪਤਾ ਲੱਗ ਗਿਆ, ਨਹੀਂ ਇਹਨੂੰ ਪਤਾ ਹੀ ਨਹੀਂ ਲੱਗਣਾ ਸੀ।
ਹਾਂ ਛੱਡਿਆ ਕਰ
ਇਹਨੂੰ ਦੱਸਿਆ ਸੀ, ਮੈਂ ਕਰ ਦੇ ਜੇ ਨਾ ਹੋਇਆ ਤਾਂ ਗੇਮ ਘੁਮਾ ਦੇ।
ਬਾਈ ਨੇ ਪਹਿਲੇ ਹੀ ਕਹਤਾ ਸੀ ਇੱਕ ਅੰਡਾ ਖਰਾਬ ਆ, ਉਹਦੇ ਆਪਾਂ ਹੀ ਚੱਕਿਆ ਸੀਗਾ ਇੱਕ ਅੰਡਾ।
ਗੇਮ ਘੁਮਾ ਦੀ ਉੱਥੇ।
ਉਹ ਤਾਂ ਪਤਾ, ਉਹ ਤਾਂ ਬਹੁਤ ਦਿਨ ਪਹਿਲਾਂ ਦੀ ਗੱਲ ਆ,
ਜਾ ਯਾਰ
ਉਹ ਤਾਂ 20-25 ਦਿਨ ਹੋ ਗਏ,
ਉਹਦੇ ਦੀ ਗੱਲ ਆ, ਅੱਜ ਤੇ ਪਹਿਲਾਂ ਆ ਕੇ ਗਿਆ ਬਾਈ।
20-25 ਦਿਨ ਹੋ ਗਏ ਉਹਦਾ। ਪਰ ਬੱਚਾ ਤੇਰੇ ਤੋਂ ਲੈਣਾ, ਉਹ ਕੁੰਡੇ 'ਚ ਬੱਚਾ ਹੈ ਨਹੀਂ, ਉਹ ਵੀ ਬੱਚਾ ਲਿਆ ਕੇ ਤੂੰ ਕਿਤੋਂ, ਜਿਵੇਂ ਮਰਜੀ
ਹਾਂ ਨਹੀਂ, ਜਿਵੇਂ ਮਰਜ਼ੀ ਦੇ,
ਕਿਹੜਾ ਲੈਣਾ ਦੱਸ ਉਹਨੇ,
ਦੇ।
ਚਾਹੇ ਤੂੰ ਆਂਡਾ ਦੇ ਤੇ
ਹਾਂ
ਕਿਹੜਾ ਲੈਣਾ ਦੱਸ,
ਚਾਹੇ ਬੱਚਾ ਦੇ। ਚਾਹੇ ਆਂਡਾ
ਬੱਚਾ
ਕਿਹੜਾ ਲੈਣਾ ਦੱਸ ਉਹਨੇ,
ਬਹਿ ਕੇ ਦੇ,
ਬੱਚਾ ਜਿੱਡਾ ਕੁ ਸੀਗਾ ਉਹ ਜਿੰਨੇ ਜਿੰਨੇ ਦਿਨ ਆਇਆ ਸੀਗਾ ਉਹਨੇ ਦਿਨਾਂ ਦਾ ਲਿਆ ਕੇ ਦੇ ਬੱਚਾ।
ਕਾਲਾ ਲੈਣਾ ਕਿ ਦੂਜਾ? ਇਹਦੇ ਵਿੱਚ ਛੁੱਟੀ ਆ
ਉੱਤੇ ਦੇ ਜਿਹੜਾ ਤਾਂ ਕਮਰਾ ਜਿਹਾ
ਪਤਾ ਨਹੀਂ
ਕਿਹੜਾ?
ਆ ਤਾਂ ਕਰਾਇਆ ਯਾਰ। ਪਾਪਾ ਕਹਿੰਦਾ ਇੰਨੇ ਜਿੱਥੇ ਸ਼ਟਰ ਲੱਗਾ ਵਾ, ਤੇ ਮੈਂ ਕਿਹਾ ਵਾਲ ਪੱਟੀ ਮਾਰਨੀ ਉਹਨਾਂ ਨੇ ਥੱਲੇ ਕਬੂਤਰ ਛੱਡ ਕੇ।
ਨਹੀਂ ਨਹੀਂ, ਕਿਹੜਾ ਕਮਰਾ?
ਯਾਰ ਆ ਜਿਹੜਾ ਆਵੇ ਦੁਕਾਨ ਜਿੱਥੇ ਲੱਕੀ ਦੇ ਨਾਲ।
ਮਰੇ ਨਾਲੇ ਨਾਲ ਜਿਹੜੀ ਦੁਕਾਨ
ਹਾਂ ਹਾਂ ਹਾਂ,
ਹਾਂ ਪਾਪਾ ਕਹਿੰਦਾ ਉੱਥੇ ਉਹਨਾਂ ਨੇ ਕਬੂਤਰ ਛੱਡੇ ਆ।
ਹੈਂ
ਉਹਦੇ ਚ
ਤੈਨੂੰ ਕਿਹਨੇ ਦੱਸਿਆ?
ਆਹ ਦੇ ਸੱਚ, ਓਏ ਆਹ ਦੇ ਸੱਚ, ਓਏ
ਤੈਨੂੰ ਨਾ ਇਹ ਲੈ ਲੈਣਾ
ਓਏ ਇੱਕ ਆ ਰਿਹਾ। ਹਾਂ
ਐਵੇਂ ਗਲੇ ਲਾਤਾ ਸੀ।
ਕਿਹੜਾ
ਮੈਨੂੰ ਹੁਣ ਚੇਤਾ ਆ ਗਿਆ
ਚੱਲ ਕੋਈ ਨਹੀਂ ਕੋਈ ਨਹੀਂ, ਪਹਿਲੇ ਭੁਲੇਖਾ ਪੈ ਜਾਂਦਾ।
ਉਹਦਾ ਹੀ ਆ ਜਿੰਨੇ
ਉਹ ਹੈਪੀ ਇੱਕ ਆ ਰਿਹਾ ਹੱਥ ਬੱਚਾ,
ਜਨੇਰ ਵਾਲੀ ਨਾ
ਇੱਕ ਆ ਰਿਹਾ, ਇੱਕ ਉਹ ਜਿਹੜਾ ਤੈਨੂੰ ਦਿਖਾਇਆ ਮੌਜਾ, ਇਹ ਬਣਾ ਮੌਜ ਤੋਂ ਪਤਾ ਹੈਪੀ ਕਹਿ ਜਾ ਸੀ ਇਹ ਛੋਟਾ ਹੁੰਦਾ
ਇੱਕ ਜਿਹੜਾ ਤੈਨੂੰ ਉਹ ਦਿਖਾਇਆ ਸੀਗਾ ਹੈਪੀ, ਜਿਹੜਾ ਤੈਨੂੰ ਉਹ ਦਿਖਾਇਆ
ਜਵੜੇ ਆ
ਜੌੜੇ ਨਹੀਂ ਯਾਰ, ਅੱਡੋ ਅੱਡ ਹਰ ਵਾਰੀ ਇੱਕ ਦਿੰਦੀ ਯਾਰ ਉਹਦੇ, ਉਹ ਕਬੂਤਰ ਨਾ ਦੋ ਆਂਡੇ
ਜਵੜੇ ਨਹੀਂ ਇਹ ਅੱਡੋ ਆ।
ਹੁਣ ਵੀ ਅੱਕੀ ਆ, ਹੁਣ ਵੀ ਅੱਕੀ
ਧਰੂਗੀ, ਹੁਣ ਵੀ ਇੱਕ ਹੀ ਆ, ਹਰ ਵਾਰੀ ਇੱਕ ਹੀ ਦਿੰਦੀ ਆ।
ਸਿਰੇ ਲਾਉਂਦੀ ਆ ਭਲਾ ਆਂਡੇ ਦੋ ਰੱਖਦਾ ਵੇ
ਇੱਕ ਹੀ ਲੈਵਲ ਪਾਸ ਹੁੰਦਾ।
ਸਹੀ ਗੱਲ ਆ।
ਸਿਰੇ ਅੱਕੀ ਲੱਗਣਾ, ਜਿੱਧਰ ਮਰਜ਼ੀ ਭੱਜ ਲਾ।
ਬਾਕੀ ਪਾਲਦੀ ਹੂੰ।
ਨਹੀਂ ਉਹ ਕਬੂਤਰ ਨਾ, ਪਰ ਜਿਹੜਾ ਹੁਣ ਲਾਇਆ ਵਾ, ਪਹਿਲਾਂ ਵਾਲੀਆਂ ਤਾਂ ਦੋ ਦੋ ਕੱਢਦੀ,
ਨਹੀਂ ਆਂਡੇ ਵੀ ਚੱਕ ਲਾ ਭਲਾ।
ਅੱਛਾ, ਬੱਚਾ ਇੱਕੋ ਹੀ ਦੇਣਾ ਹੈ,
ਇੱਕ ਹੀ ਦਿੰਦੀ ਆ ਹਰ ਵਾਰੀ, ਜਾਂ ਤਾਂ ਬਾਅਦ ਕੱਢ ਕੇ ਮਾਰ ਦਿੰਦੀ ਆ ਤੇ ਜਾਂ ਬਣਦਾ ਨਹੀਂ,
ਅੰਡਾ ਸਹੀ ਹੋਵੇ ਪਾਲਣ ਸਹੀ ਹੋਵੇ ਜਾਂ ਖਰਾਬ, ਪਾਲਣਾ ਇੱਕ ਹੀ ਆ। ਝਾੜੇ
ਇੱਕ ਹੀ ਬਚਾਉਂਦੀ ਬਸ। ਪਰ ਉਹ ਰਾਜੀ ਬਹੁਤ ਹੁੰਦਾ ਇੱਕ ਮਿਸਤਰੀ
ਇੱਕ ਨੂੰ ਪਾਲਦੇ ਵਧੀਆ,
ਵਧੀਆ, ਤੇ ਦੋਨਾਂ ਨੇ ਦਾਣੇ ਦੇਣੇ ਹੁੰਦੇ, ਦੇਖ ਲੈ।
ਕਈ ਦੋ ਦੋ ਪਾਲਦੇ ਵਧੀਆ, ਕੋਈ ਜੇ ਪਾਲਦੇ।
ਹਾਂਜੀ,
ਕੋਈ ਕੋਈ ਨਹੀਂ ਪਾਲਦੇ ਮੇਰੇ ਸਾਲ।
ਅਨੁੰਨੇ ਵਰਗੇ ਵੀਰੇ 10-10 ਬੱਚੇ ਹੁੰਦੇ ਆ ਤੇ ਉਹੀ ਸੰਘ ਚ ਨਲਕੀ ਦੇ ਦੇ ਮਾਰ ਦਿੰਦੇ ਆ। ਲੈ
ਅੱਛਾ, ਇਹ ਵੀ ਗੱਲ ਆ।
ਯਾਰ 10 ਯਾਰ ਜੰਮਦੇ ਬੱਚੇ ਨੂੰ ਛੋਲੇ ਦੇਣ ਲੱਗ ਜਾਂਦਾ ਯਾਰ।
ਇਹ ਜਿਹਾ ਬੰਦਾ ਯਾਰ। ਤੇ ਬੱਚੇ ਨੂੰ ਰਾਜੀ ਬਹੁਤ ਹੁੰਦੇ ਆ।
ਪੁੱਤ ਵੇਖ ਲਾ ਵਲੌਗ 'ਚ ਬੇਇੱਜ਼ਤੀ ਕਰਦਾ ਤੇ ਮੈਂ ਤੇਰੀ ਬੇਇੱਜ਼ਤੀ ਕਰੂੰਗਾ ਇਹ ਜੀ। ਤੂੰ ਵਲੌਗ ਬੰਦ
ਖਾਸ ਖਾਸ
ਆਹ ਦੇਖ ਲਓ ਬਾਈ,
ਕਰ ਦੇਣੇ ਆ, ਤੂੰ ਵਲੌਗ ਬੰਦ ਕਰ ਦੇਣੇ ਆ, ਇਹ ਵੇਖ
ਖਾਸ ਖਾਸ ਦੇ ਵੀ ਹੱਥ ਚ ਚਕਾਉਂਦਾ,
ਜਾਂਦੇ ਬੱਚੇ ਨੂੰ ਛੋਲੇ ਦੇਣ ਲੱਗ ਜਾਂਦਾ ਯਾਰ।
ਲਾ ਤੂੰ।
ਤਲੀ ਤੇ ਖਾਸ ਖਾਸ ਚਕਾਉਂਦੇ ਆ,
ਆਏ ਸਾਰੇ ਗਵਾਹ ਵਾ ਬੰਦੇ,
ਕਰਿਓ ਕਮੈਂਟ ਯਾਰ, ਕੀ ਕਰਕੇ ਨੁੰਨੇ ਬਾਈ ਦਾ।
ਆਏ ਸਾਰੇ ਬੰਦੇ ਗਵਾਹ ਵਾ, ਵੇਖ ਲੈ ਤੂੰ ਬੇਇੱਜ਼ਤੀ ਕਰਦਾ ਵਾ।
ਕਮੈਂਟ ਕਰਕੇ ਜਰੂਰ ਦੱਸੋ ਨੁੰਨੇ ਬਾਈ ਦਾ ਕੀ ਕਰਕੇ, ਠੀਕ ਆ।
ਤੇ ਜੇ ਮੈਂ ਕਰਤਾ ਤੂੰ ਵਲੌਗ ਬੰਦ ਕਰ ਦੇਣੇ ਆ।
ਤਲੀ ਤੇ ਰੱਖ ਕੇ ਖਾਸ ਖਾਸ ਚਕਾਉਂਦਾ ਬਈ ਇਹ ਬੰਦਾ ਨੋਨਾ
ਵਲੌਗ ਤਾਂ ਨਹੀਂ ਬੰਦ ਹੁੰਦੇ। ਹਾਂ ਠੀਕ ਆ। ਤੇ ਕਿਤੇ ਕਿਤੇ ਕਹਿੰਦਾ ਨਾੜਾਂ ਨਾਲ ਉਹਨਾਂ ਦੀਆਂ ਸੁੱਕ ਜਾਂ ਤੇ ਪ੍ਰਸ਼ਾਦ ਵੀ ਬਣਾ ਕੇ ਦਿੰਦਾ ਥੋੜਾ ਜਿਹਾ ਦੇਸੀ ਘਿਓ ਦਾ।
ਪ੍ਰਸਾਦ ਵੀ ਦਿੰਦਾ ਸੂਜੀ ਦਾ।
ਹਾਂ ਹਾਂ,
ਲੈ ਜਾਈਏ ਯਾਰ, ਤੁਸੀਂ ਤਾਂ ਵਿਹਲੇ ਆ, ਕੰਮ ਨਾ ਕਰ ਤੁਹਾਨੂੰ ਬੰਦੇ।
ਹੋ ਬਹਿ ਜਾ ਬਹਿ ਜਾ। ਹੋਰ ਐ ਸ਼ਾਖ ਹੈ
ਬੰਦ ਕਰਾਇਆ ਸੀਗਾ ਬਾਈ ਨੇ।
ਆਈ ਇਹ ਜਾਂਦੇ ਦੀ ਆਏ ਇਹਦੀ ਪਤਾ ਨਹੀਂ ਤੇ ਕੂੰਡੇ ਕਾਂਡੇ ਚ ਛਿੱਕੂ ਚ ਹੋ ਗਈ ਉੱਥੇ, ਪਤਾ ਨਹੀਂ ਊਂ ਕਰ ਕੁਰ ਦਿੱਤੀ
ਦੂਜਾ ਵੀ ਆਈ ਜਿਹੀ ਸੀ ਇੱਕ ਹੈ ਉਹ ਹੈ ਦੋਨੇ ਹੈ ਦੋਨੇ
ਹੈ। ਨਹੀਂ ਨਹੀਂ, ਉਹ ਠੀਕ ਹੋ ਗਿਆ ਸੀ, ਉਹ ਤਾਂ ਸਿੱਧੀ ਕਰਤੀ ਸੀ। ਉਹ ਤਾਂ ਮਲ ਮਲ ਕੇ ਪਾਣੀ ਚ ਪਾ ਕੇ ਦੋਨੇ ਹੀ ਸੀਗੇ ਆ, ਪਾਣੀ ਚ ਪਾ ਪਾ ਕੇ ਉਹ ਤੇ ਸੈੱਟ ਕਰਤੀ ਸੀਗੀ ਲੱਤ।
ਤੇ ਉਦੋਂ ਟੈਲੀਵਿਜ਼ਨ ਜਿਹੇ ਲੱਗੇ ਹੁੰਦੇ ਸੀਗੇ, ਉਹ ਸਾਲੀ ਨਾ ਇਹਨਾਂ ਦੇ ਟੈਲੀਵਿਜ਼ਨ ਲੱਗਾ ਸੀ ਤੇ ਮੈਂ ਰੱਸੀ ਬੰਨ੍ਹ ਕੇ ਤੇ ਨਾਲ ਡੱਕਾ ਜਿਹਾ ਬੰਨ੍ਹਤਾ, ਉਹ ਭੈਣ ਦੇ ਨੀ ਲੱਤ ਟੁੱਟ ਗਈ।
ਉੱਥੇ ਕਿਵੇਂ ਰਹਿ ਗਈ? ਬਾਜੀ
ਮੈਂ ਕਿਹਾ ਯਾਰ ਬਹੁਤ ਮਾੜਾ ਕੰਮ ਹੋਇਆ।
ਛੇ ਫਿਰਦੇ ਗਏ, ਉਹ ਕਹਿੰਦੇ ਬਾਜੀ ਵੰਡ ਲਓ, ਅਸੀਂ ਨਹੀਂ ਵੰਡਣੀ ਵੰਡਣੀ ਤੇ ਚੱਲਣ ਦੇ। ਸਾਰਿਆਂ ਨੂੰ ਚੰਗੀ ਸੀ
ਐਡੀ ਚੰਗੀ ਸੀ ਨਾ ਵੇਖ
ਤੇ
ਜਦੋਂ ਬਾਈ ਉੱਤੇ
ਲਾ,
ਮੋਟਰਸਾਈਕਲ ਉਹਨਾਂ ਨੂੰ ਮਿਲਿਆ ਉਹ ਜਿਨ੍ਹਾਂ ਦਾ ਬਹਿ ਕੇ ਉੱਡਿਆ ਸੀ।
ਗੰਦ ਪਾ ਗਏ ਯਾਰ ਬੰਦੇ
ਉਹਨਾਂ ਕਹਿੰਦਾ 100 ਵੱਢ
ਚੱਲ ਕੋਈ ਨਹੀਂ,
ਮਾਰੇ ਦੇਣਾ। ਬਾਕੀ kabootar ਹਨ ਤਾਂ ਇਹ ਸੀ, ਚੱਲ ਨਵਾਂ ਜੋੜਾ ਸੀ ਕਾਹਥੋਂ ਉਦੋਂ
150 ਵੱਢ,
ਪਰਤਿਆ ਗਿਆ
ਤੇ ਕਾਹਥੋਂ ਕੀ ਸਾਨੂੰ
ਤੇ ਜਿੱਥੇ ਉਹਨੂੰ ਆਵਾਜ਼ ਮਾਰ
ਉਹ ਵੀ
ਪਰ ਉਹਨੂੰ ਮੈਂ ਰਾਤ ਨੂੰ ਕਹਿਤਾ ਹੀ ਇੱਥੇ ਉਹਨੂੰ ਪੁੱਛ ਲਾ, ਮੇਰੀ ਗੱਲ ਹੋ ਗਈ ਸੀ।
ਦੇਣਾ ਨਾ ਇੱਧਰਲੇ ਪਾਸੇ ਨਹੀਂ, ਹੁਣ ਉੱਥੇ ਹੀ ਰਹਿਣਾ ਉਹਨੇ,
ਮੈਂ ਕਿਹਾ ਵੀ ਐਂ ਕਰਕੇ ਆਪਾਂ ਛੱਡਣਾ ਕਹਿੰਦਾ ਇਹਨੂੰ।
ਤੇ ਉੱਥੇ ਹੀ ਉੱਡਦੀ ਸੀ।
ਉੱਥੇ ਹੀ।
ਮੈਂ ਕਿਹਾ ਕੱਲ ਦੱਸਾਂਗੇ ਵੀ ਕੋਈ ਚੀਜ਼ ਆਊ।
ਜਦੋਂ ਭੌਣੀ ਪਿੰਜਰਾ ਹੱਥ 'ਚ ਹੋਣਾ, ਉਹਨੂੰ ਆਵਾਜ਼ ਮਾਰਨੀ ਫੱਟ ਟਾਂਗੇ ਤੇ ਨਹੀਂ ਨਹੀਂ ਸਿਆਣੀ।
ਸਾਰੀ ਸਾਰੀ ਦਿਹਾੜੀ ਉਹ ਫਿਰ ਥੱਲੇ ਥੱਲੇ ਤੇ ਭੈਣ ਵੀ ਐਂ ਬਹਿਣ ਆਵੇ ਤੇ ਮਰ ਜੇ, ਬਹਿਣ ਆਵੇ ਤੇ ਮਰ ਜੇ। ਇਹ ਵੀ ਮੈਨੂੰ ਕਹਿੰਦਾ, ਇਹ ਮੈਨੂੰ ਕਿਹਾ ਕਿ ਘਰੇ ਨਾ ਯਾਰ ਐਂ ਫਿਰਦੀ ਰਹਿੰਦੀ ਹੈ। ਨਹੀਂ ਉੱਥੇ ਜਿਵੇਂ ਮੈਂ ਤੈਨੂੰ ਦੱਸਿਆ, ਇਹ ਛਤਰੀ ਲਾ ਕੇ ਤਾਂ ਡਾਏ ਵੇ ਸੀ, ਭੜਕਾ ਕੇ ਲਾਇਆ ਹੋਵੇ ਕਿਤੇ ਤਾਂ ਫੇਰ ਸੀ, ਭੜਕਾ ਕੇ ਲਾਏ ਨਹੀਂ ਸੀ ਛਤਰੀ ਤਾਂ ਫਿਰ ਡਰਦੇ ਸੀ। ਹੈਲਦੀ ਛਤਰੀ ਹੋਵੇ ਤਾਂ ਇਹਨਾਂ ਨੂੰ ਐਂ ਹੁੰਦਾ ਪਤਾ ਨਹੀਂ ਕੀ ਕਰਤਾ ਭੈਣ ਦੇਣਿਆਂ ਨੇ ਅੱਜ।